ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇੱਕ ਹੋਰ ਸਾਡਾ ਨਵਾਂ ਵਲੌਗ। ਅੱਜ ਇਸ ਮਿਸਟਰ ਨੂੰ ਹੈਗੀ ਆ ਛੁੱਟੀ ਸੰਡੇ ਦੀ, ਤੇ ਅਸੀਂ ਬਣਾਉਣ ਲੱਗੇ ਆ ਜੀ ਖੀਰ। ਇਹ ਦੁੱਧ ਨੂੰ ਕੀ ਕਹੀਦਾ ਅਸੀਂ ਰੱਖ ਦਿੱਤਾ ਪਾ ਕੇ ਕੜਾਈ ਵਿੱਚ। ਉਹਨੂੰ ਕੀ ਕਹੀਦਾ ਤਾਂ ਦੁੱਧ ਪਾਇਆ, ਕਿਉਂਕਿ ਜਦੋਂ ਉਬਾਲਾ ਮਾਰਦਾ ਜਾਂ ਕਿੱਦਾਂ ਫਿਰ ਬਾਹਰ ਡੁੱਲਦਾ ਨਹੀਂ। ਜੇ ਛੋਟੇ ਭਾਂਡੇ 'ਚ ਪਾਓ, ਜਿਹਦਾ ਮੂੰਹ ਛੋਟਾ ਹੁੰਦਾ, ਫਿਰ ਉਹਦੇ ਨਾਲ ਬਾਹਰ ਨਿਕਲ ਜਾਂਦਾ। ਇਸ ਕਰਕੇ ਕੜਾਹੀ 'ਚ ਪਾਇਆ। ਇਹ ਚੌਲ ਜਿਹੜੇ ਆ, ਇਹ ਕਣੀਆਂ ਵਾਲੇ ਚੌਲ ਆ। ਕਣੀਆਂ ਵਾਲੇ ਚੌਲ ਹੁੰਦੇ ਨਾ ਜਿਹੜੇ, ਬਾਸਮਤੀ ਕਣੀਆਂ ਵਾਲੀ, ਇਹ ਮੈਂ ਪਹਿਲਾਂ ਹੀ ਭੇਂ ਕੇ ਰੱਖੇ ਹੋਏ ਆ। ਤੇ ਜਦੋਂ ਇਹ ਰਿੱਝ ਪੈ ਗਿਆ ਦੁੱਧ, ਤਾਂ ਫੇਰ ਆਪਾਂ ਇਹਦੇ ਵਿੱਚ ਪਾਵਾਂਗੇ ਕਣੀਆਂ ਵਾਲੇ ਚੌਲ। ਤੇ ਹੁਣ ਬਾਕੀ ਉਹ ਪੂੜਿਆਂ ਦਾ ਜਿਹੜਾ ਉਹ ਮਿਕਸ ਕਰਦੇ ਆ ਆਟਾ ਤੇ ਵਿੱਚ ਗੁੜ। ਅਸੀਂ ਗੁੜ ਵਾਲੇ ਨਹੀਂ ਬਣਾਉਣੇ ਉਹ ਕੀ ਕਹੀਦਾ ਪੂੜੇ, ਸ਼ੱਕਰ ਆ, ਸ਼ੱਕਰ ਪਾ ਲੈਣੀ ਅਸੀਂ, ਗੁੜ ਨਹੀਂ ਪਾਉਣਾ, ਕਿਉਂਕਿ ਗੁੜ ਗਰਮ ਜ਼ਿਆਦਾ ਹੁੰਦਾ, ਉਹ ਮੈਨੂੰ ਨਹੀਂ ਸਹੀ ਰਹਿੰਦਾ, ਮੈਂ ਨਹੀਂ ਖਾਂਦੀ ਗੁੜ। ਮੈਂ ਸ਼ੱਕਰ ਵਗੈਰਾ ਖਾ ਲੈਂਦੀ, ਗੁੜ ਨਹੀਂ ਖਾਂਦੀ। ਇਸ ਕਰਕੇ ਗੁੜ ਵਾਲੇ ਨਹੀਂ ਬਣਾਉਣੇ, ਸ਼ੱਕਰ ਵਾਲੇ ਬਣਾਵਾਂਗੇ। ਹੁਣ ਇਹ 'ਚ ਪਾ ਲਈਏ ਪਾਣੀ। ਥੋੜ੍ਹਾ ਜਿਹਾ ਪਾਣੀ ਪਾਉਂਦੇ ਆ। ਇਹ ਮੈਂ ਪਹਿਲਾਂ ਤਾਂ ਇੱਦਾਂ ਘੋਲ ਲੈਣ ਲੱਗੀ ਆ ਕਿ ਆਪਾਂ ਇਹਨੂੰ ਪੁਣ ਲਵਾਂਗੇ, ਇਸ ਪਾਣੀ ਨੂੰ ਪੁਣ ਕੇ ਪਾਵਾਂਗੇ ਆਟੇ ਵਿੱਚ, ਕਿਉਂਕਿ ਜੇ ਆਪਾਂ ਉੱਦਾਂ ਹੀ ਪਾਏ, ਕਈ ਵਾਰੀ ਸੁੰਡੀ ਸੰਡੀ ਕੁਛ ਨਾ ਕੁਛ ਹੁੰਦਾ ਨਾ। ਵੈਸੇ ਤਾਂ ਸਾਫ਼ ਹੈ ਸ਼ੱਕਰ ਹੈ ਨਾ, ਪਰ ਫਿਰ ਵੀ ਪੁਣ ਲਾਂਗੇ ਇਹਨੂੰ। ਸ਼ੱਕਰ ਘੋਲ ਲਈ ਆ। ਚੰਗੀ ਤਰ੍ਹਾਂ ਘੋਲ ਲੈਣਾ ਇਹਨੂੰ। ਚਲੋ ਜੀ, ਘੁਲ ਗਿਆ ਇਹ। ਹੁਣ ਆਪਾਂ ਪਾਵਾਂਗੇ ਆਟਾ। ਦਾਦੇ ਦਾਦੀ ਜ਼ਿਆਦਾ ਖਾਂਦੇ ਹੁੰਦੇ, ਤੂੰ ਥੋੜ੍ਹਾ ਖਾਣਾ, ਇਹ ਚ ਛੋਟਾ। ਜਿੰਨੇ ਕੁ ਪੂੜੇ ਬਣਾਉਣੇ, ਉਸ ਹਿਸਾਬ ਨਾਲ ਆਪਾਂ ਆਟਾ ਛਾਣ ਲੈਣਾ। ਅਸੀਂ ਜ਼ਿਆਦਾ ਨਹੀਂ ਬਣਾਉਣੇ। ਮਨਵੀਰ ਦੇ ਡੈਡੀ ਬਾਹਰ ਆ, ਜੇ ਉਹ ਇੱਥੇ ਹੁੰਦੇ ਫੇਰ ਜ਼ਿਆਦਾ ਉਹਨੂੰ ਕੀ ਕਹੀਦਾ ਚਾਅ ਹੁੰਦਾ ਇੱਦਾਂ ਦੀ ਚੀਜ਼ ਬਣਾਉਣ ਦਾ। ਜਦੋਂ ਅਸੀਂ ਇਕੱਲੇ ਹੁੰਦੇ ਆ, ਫਿਰ ਸਾਨੂੰ ਇੰਨਾ ਨਹੀਂ ਹੁੰਦਾ ਚਾਅ ਵੀ ਅਸੀਂ ਕੋਈ ਚੀਜ਼ ਇੱਦਾਂ ਦੀ ਬਣਾਈ ਆ। ਇਸ ਕਰਕੇ ਜਦੋਂ ਮੈਂ ਉਹਨਾਂ ਕੋਲ ਜਾਂਦੀ ਹੁੰਦੀ ਬਾਹਰ ਵੀ, ਤੇ ਕੁਛ ਨਾ ਕੁਛ ਬਣਾ ਕੇ ਆਉਂਦੀ ਹੁੰਦੀ ਆ ਖਾਣ ਨੂੰ, ਚਾਹੇ ਦਾਬੜਾ ਹੋ ਗਿਆ, ਚਾਹੇ ਮੱਠੀਆਂ ਹੋ ਗਈਆਂ, ਜਿਹੜੀ ਜਿਹੜੀ ਚੀਜ਼ ਉਹਨਾਂ ਕੋਲ ਨਹੀਂ ਬਣਦੀ, ਫਿਰ ਬਣਾ ਕੇ ਆਉਂਦੀ ਹੁੰਦੀ। ਉਹ ਆਪਾਂ ਇਹ ਤਿੰਨ ਕੌਲੀਆਂ ਜਿਹੜੀਆਂ ਆਟੇ ਦੀਆਂ ਪਾ ਲਈਆਂ।
ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਉਹ ਸ਼ੱਕਰ। ਤੇ ਮੈਂ ਘੋਲਾਂ ਪਾਉਣੀ। ਦੁੱਧ ਵੀ ਚੈੱਕ ਕਰਦੇ ਰਹੋ, ਨਾ ਦੁੱਧ ਉਬਲ ਜਾਵੇ। ਢਕਿਆ ਨਾ ਮੈਂ ਉੱਤੋਂ। ਮੱਖੀਆਂ ਬਹੁਤ ਆ ਜਾਂਦੀਆਂ ਜਦੋਂ ਸ਼ੱਕਰ ਸ਼ੁੱਕਰ, ਗੁੜ ਗੁੜ ਇੱਦਾਂ ਦੀ ਕੋਈ ਵੀ ਚੀਜ਼ ਵਾਲਾ ਕੰਮ ਹੋਵੇ ਨਾ, ਮੱਖੀਆਂ ਪਹਿਲਾਂ ਆ ਜਾਂਦੀਆਂ। ਥੋੜ੍ਹਾ ਹੋਰ ਪਾਣੀ ਪਾ ਲਈਏ। ਮੈਂ ਬਹੁਤ ਘੱਟ ਬਣਾਏ, ਬਣਾਏ ਹੈ ਮਤਲਬ, ਜਦ ਦੀ ਮੈਂ ਬਿਮਾਰ ਹੋ ਗਈ, ਮੈਂ ਉਦੋਂ ਦੇ ਨਹੀਂ ਬਣਾਏ। ਕਾਫੀ ਟਾਈਮ ਬਾਅਦ ਚ ਬਣਾਉਣ ਲੱਗੀ ਆ, ਦੇਖਦੇ ਆ ਕਿੱਦਾਂ ਦੇ ਬਣਦੇ ਆ। ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇੱਕ ਉਹ ਹੁੰਦਾ ਨਾ ਮਨੀ ਮਿਕਸ ਕਰਨ ਵਾਲਾ ਉਹ, ਪਤਾ
ਜ਼ਿਆਦਾ ਪਤਲੇ ਬੈਟਰ ਲਈ ਹੁੰਦਾ।
ਬਟ ਉਹ ਸਹੀ ਰਹਿੰਦਾ।
ਉਹ ਜਿਹੜੀ ਮਸ਼ੀਨ 'ਚ ਕਹਿੰਦੇ ਆ ਜਾਂ ਦੂਸਰੀ?
ਜਿਹੜੀ ਉਹ ਦੂਜੀ ਹੱਥ ਨਾਲ ਹੀ ਹੁੰਦੇ, ਲੰਮਸ ਜਿਹੇ ਪੈ ਜਾਂਦਾ ਏਦਾਂ। ਉਲਟੀਆਂ ਜਿਹੀਆਂ ਵੱਜ ਜਾਂਦੀਆਂ ਹੈਗੀਆਂ।
ਹੱਥ ਨਾਲ ਕਰੋ।
ਨਹੀਂ, ਹਜੇ ਨਹੀਂ ਹੱਥ ਨਾਲ। ਹੱਥ ਨਾਲ ਬਾਅਦ ਚ ਇਹਨਾਂ ਦੀਆਂ ਉਹ ਜਿਹੜੀਆਂ ਹੁੰਦੀਆਂ ਨਾ ਗੋਲੀਆਂ ਜਿਹੀਆਂ ਬਣ ਜਾਂਦੀਆਂ, ਉਹ ਫਿਰ ਹੱਥ ਨਾਲ। ਏਦਾਂ ਉਹ ਵੀ ਕੱਢ ਸਕਦੇ, ਗੁਲਗੁਲੇ ਨਹੀਂ ਹੁੰਦੇ? ਗੁੜ ਵਾਲੇ ਗੁਲਗੁਲੇ, ਉਹ ਵੀ ਇਹਦੇ ਏਦਾਂ ਹੀ ਬਣਦੇ ਆ, ਆਟਾ ਗੁੰਨ ਕੇ ਨਾ। ਉਹ ਜਸਕਰਨ ਲੜਕਾ, ਉਹ ਵੀਡੀਓਜ਼ ਤੇ ਕਮੈਂਟ ਕਰਦਾ ਹੁੰਦਾ, ਉਹ ਕਹਿੰਦਾ, ਮਤਲਬ ਕਿ ਉਹਨਾਂ ਨੇ ਕਿਹਾ, ਉਹ ਲੜਕੇ ਨੇ, ਪਤਾ ਨਹੀਂ ਮੇਰੇ ਤੋਂ ਛੋਟੇ ਹੋਊਗੇ ਜਾਂ ਵੱਡੇ ਹੋਊਗੇ, ਮੇਰੇ ਤੋਂ ਛੋਟਾ ਹੋਊਗੇ ਮਨਵੀਰ ਜਿੱਡੇ, ਫਿਰ ਤਾਂ ਉਸੇ ਹਿਸਾਬ ਨਾਲ ਹੀ ਮੈਂ ਕਹਿੰਦੀ ਆ। ਤੇ ਉਹ ਕਹਿੰਦੇ ਆਪਣੀ ਨਾ ਦਾਦੇ ਦਾਦੀ ਨੂੰ ਵੀ ਮਨੀ ਦੇ ਨੂੰ ਜ਼ਰੂਰ ਦਿਖਾਇਆ ਕਰੋ। ਦਾਦੀ ਤਾਂ ਅਸੀਂ ਦਿਖਾ ਸਕਦੇ ਹਾਂ, ਦਾਦਾ ਸਾਡਾ ਪਤਾ ਮਨੀ ਦਾ ਕਿੰਨਾ ਗੁੱਸੇ ਵਾਲਾ। ਉਹਨਾਂ ਨੇ ਕਹਿਣਾ, "ਇਹ ਕੀ ਕਰਦੇ ਤੁਸੀਂ, ਵੀਡੀਓ ਕਾਹਤੋਂ ਬਣਾਉਂਦੇ ਆ, ਤੁਸੀਂ ਕਿੱਥੇ ਲੈ ਕੇ ਜਾਣੀ ਵੀਡੀਓ ਬਣਾ ਕੇ?" ਇਸ ਕਰਕੇ ਅਸੀਂ ਨਾ ਮਨੀ ਦਾ ਦਾਦਾ ਜਿਹੜਾ ਉਹ ਘੱਟ ਦਿਖਾਈਦਾ। ਹਾਂ, ਦਾਦੀ ਅਸੀਂ ਤਾਂ ਨਹੀਂ ਦਿਖਾਉਂਦੇ, ਦਾਦੀ ਮਨਵੀਰ ਦੀ ਅਸੀਂ ਤਾਂ ਨਹੀਂ ਦਿਖਾਉਂਦੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਵਾ ਤੇ ਦਾਦੀ ਅਸੀਂ ਤਾਂ ਨਹੀਂ ਦਿਖਾਈਦੀ ਕਿ ਮੰਮੀ ਜਿਹੜੀ ਉਹ ਕੱਲੀ ਲੇਡੀਜ਼ ਅੰਡਰ ਸ਼ਰਟ ਪਾਉਂਦੀਆਂ ਹੁੰਦੀਆਂ ਨਾ, ਤੁਹਾਨੂੰ ਪਤਾ ਹੀ ਆ ਬਜ਼ੁਰਗ ਜਿਹੜੇ ਆ ਗਰਮੀ ਜ਼ਿਆਦਾ ਮੰਨਦੇ ਆ, ਕੱਲੀ ਅੰਡਰ ਸ਼ਰਟ ਜਿਹੜੀ ਉਹ ਪਾਈ ਹੁੰਦੀ ਉਹਨਾਂ ਨੇ, ਤੇ ਅਸੀਂ ਤਾਂ ਕਰਕੇ ਵੀਡੀਓ ਨਹੀਂ ਬਣਾਈਦੀ। ਸਿਆਲਾਂ 'ਚ ਬਣਾਇਆ ਕਰਾਂਗੇ, ਸਿਆਲਾਂ 'ਚ ਨਹੀਂ ਕੋਈ ਪ੍ਰੋਬਲਮ ਆਉਣੀ। ਫਿਰ ਉਹਨਾਂ ਨੂੰ ਤੰਗੀ ਆਉਂਦੀ ਆ ਬਾਰ-ਬਾਰ ਜੈਂਪਰ ਪਾਉਣ 'ਚ ਜਾਂ ਕਿੱਦਾਂ, ਤਾਂ ਨਹੀਂ ਅਸੀਂ ਉਹਨੂੰ ਕੀ ਕਹੀਦਾ ਜ਼ਿਆਦਾ ਵਿੱਚ ਲਿਆਈਦਾ ਮੰਮੀ ਨੂੰ।
ਏਦਾਂ ਜਿਹੜੀਆਂ ਗੁਲਟੀਆਂ ਜਿਹੀਆਂ ਬੱਝ ਜਾਂਦੀਆਂ ਨਾ, ਇਹ ਤੋੜਨੀਆਂ ਪੈਂਦੀਆਂ ਹੱਥਾਂ ਨਾਲ। ਇਹਨੂੰ ਖੋਲ੍ਹ ਕੇ ਦੇਈਂ। ਤੇ ਆਪਾਂ ਉਹਨੂੰ ਕੀ ਕਹੀਦਾ, ਵਿੱਚ ਪਾ ਲਾਂਗੇ ਉਹ ਮਿੱਠੀ ਸੌਂਫ ਆ, ਸੌਂਫ ਵਿੱਚ ਪਾ ਲਈ ਦੀ ਹੁੰਦੀ ਆ। ਸੌਂਫ ਦਾ ਟੇਸਟ ਵਧੀਆ ਹੁੰਦਾ ਹੁੰਦਾ। ਦੁੱਧ ਦੇ ਲਾ। ਦੇਖੋ ਉਬਾਲਾ ਚੱਲਾ ਸੀ, ਦੁੱਧ ਉਬਲਣ ਲੱਗ ਪਿਆ। ਦੇਖ ਲਓ, ਏਦਾਂ ਦਾ ਬਣ ਜਾਂਦਾ ਹੈ, ਏਦਾਂ ਬਣ ਜਾਣਾ। ਮੈਂ ਜ਼ਿਆਦਾ ਪਤਲਾ ਨਹੀਂ ਕਰਨਾ, ਮੈਂ ਆਪਣੇ ਹਿਸਾਬ ਨਾਲ ਰੱਖ ਲਿਆ।
ਉਬਾਲਾ ਆ ਗਿਆ।
ਖੁੱਲ੍ਹੇ ਭਾਂਡੇ 'ਚ ਤਾਂ ਘੱਟ ਕਰਦੀ ਹਾਂ, ਬਾਹਰ ਨਹੀਂ ਨਿਕਲਦਾ, ਬਸ ਇੱਧਰ ਰਿੱਝੀ ਜਾਂਦਾ। ਦੇਖ ਲਓ ਜੀ। ਬਾਕੀ ਜੀ ਦਾਦੀ ਕੋਲ ਪੁੱਛ ਲਾਂਗੇ, ਮੈਂ ਨਹੀਂ ਇਹਨੂੰ ਇੱਦਾਂ ਨਹੀਂ ਰੱਖੀਦਾ, ਉੱਦਾਂ ਇੱਦਾਂ ਦਾ ਹੀ ਰੱਖੀਦਾ ਹੁੰਦਾ। ਚਲੋ ਜੀ, ਇਹਨੂੰ ਆਪਾਂ ਢੱਕ ਦਿੰਨੇ ਆ ਕੁਛ ਟਾਈਮ ਵਾਸਤੇ, ਜਦ ਤੱਕ ਮੈਂ ਹੱਥ ਧੋ ਲਾਂ ਤੇ ਸੈਲਫ ਸਾਫ਼ ਕਰ ਲਾਂ। ਇਹਨੂੰ ਮੈਂ ਢੱਕਦਾ, ਭਾਂਡਾ ਲਿਆ ਕੇ ਬਾਹਰ। ਇਹ ਆਪਾਂ ਢੱਕ ਦਈਏ। ਭਾਂਡੇ ਆਪਾਂ ਮਾਂਜ ਲਈਏ ਸਾਰੇ ਨਾਲੋਂ ਨਾਲ, ਦੀਦੀ ਨੇ ਆਉਣਾ ਮਾਂਜਣ। ਤੇ ਸੌਂਫ ਰੱਖ ਦਈਏ। ਸੈਲਫ ਮੈਂ ਨਾਲੋਂ ਨਾਲ ਹੀ ਸਾਫ਼ ਕਰਦੀ, ਕਿਉਂਕਿ ਖਲਾਰਾ ਬਹੁਤ ਪੈ ਜਾਂਦਾ ਇਹਨਾਂ ਨਾਲ। ਤੇ ਹੁਣ ਹੱਥ ਧੋ ਕੇ ਤੇ ਵਿੱਚ ਪਾ ਲੈਂਦੇ ਹਾਂ ਆਪਾਂ ਚੌਲ, ਕਿਉਂਕਿ ਰਿੱਝਦੀ ਪਈ ਹੈ ਹੁਣ। ਦੁੱਧ ਰਿੱਝਦਾ ਪਿਆ। ਮੈਂ ਚੌਲ ਤਾਂ ਪਹਿਲਾਂ ਵੀ ਭਿਉਂ ਤੇ ਸੀਗੇ।
ਚਲੋ ਜੀ, ਕੜਛੀ ਧੋ ਲਾਂ ਮੈਂ ਚੰਗੀ। ਇਹ ਰਿੱਝ ਪੈ ਗਿਆ ਜੀ ਦੁੱਧ, ਦੇਖ ਲਓ। ਤੇ ਹੁਣ ਆਪਾਂ ਕਈ ਬਣਾ ਦਿੰਦੇ ਆ ਸਾਬਤੇ ਚੌਲ ਜਿਹੜੇ, ਉਹਨਾਂ ਦੀ ਖੀਰ, ਪਰ ਇਹ ਜਿਹੜੇ ਕਨੀਆਂ ਵਾਲੇ ਨਾ, ਇਹਨਾਂ ਦੀ ਖੀਰ ਜਿਹੜੀ ਸੋਹਣੀ ਬਣਦੀ ਹੈ। ਜੈ ਬਾਬਾ ਜੀ। ਬਾਬਾ ਜੀ ਦੇ ਕੱਢਣੇ ਪਹਿਲਾਂ ਮੱਥਾ ਟੇਕਣ ਨੂੰ। ਮਗਜ ਪਾਉਣੇ?
ਨਾ, ਰਹਿਣ ਦਿਓ।
ਕਾਜੂ?
ਪਾ ਲਓ।
ਪਾਣਾ ਸਾਰੇ ਕਿ ਥੋੜੇ ਥੋੜੇ ਪਾਉਣਾ?
ਥੋੜੇ ਥੋੜੇ।
ਨਹੀਂ ਕੁੱਟਿਆ ਜਾਣਾ ਨਾ। ਇਹ ਆਪਾਂ ਸੋਗੀ ਵੀ ਧੋ ਲੈਣੇ, ਚੰਗੀ ਤਰ੍ਹਾਂ ਧੋ ਲੈਣੇ ਆ। ਇਹਨਾਂ ਨੂੰ ਮਿੱਟੀ ਮੁੱਟੀ ਜਿਹੀ ਲੱਗੀ ਹੁੰਦੀ ਹੈ, ਖਟਾਸ ਜਿਹੀ ਹੁੰਦੀ ਹੈ। ਮੈਨੂੰ ਬਹੁਤ ਪਸੰਦ ਹੈ ਖੀਰ ਵਿੱਚ ਸੋਗੀ। ਹੁਣ ਤਾਂ ਮੈਂ ਥੋੜੀ ਜਿਹੀ ਖਾਂਦੀ, ਜ਼ਿਆਦਾ ਨਹੀਂ ਖਾਂਦੀ, ਮੇਰੀ ਪ੍ਰੋਬਲਮ ਕਰਕੇ ਮੈਨੂੰ ਦੁੱਧ ਵਾਲੀਆਂ ਚੀਜ਼ਾਂ ਨਹੀਂ ਸਹੀ, ਪਰ ਫਿਰ ਵੀ ਹੁਣ ਮੈਂ ਥੋੜੀ ਬਹੁਤੀ ਖਾ ਲੈਂਦੀ। ਪਹਿਲਾਂ ਤਾਂ ਮੈਂ ਮੂੰਹ ਵੀ ਨਹੀਂ ਸੀ ਲਾ ਸਕਦੀ ਹੁੰਦੀ ਇਹਨਾਂ ਚੀਜ਼ਾਂ ਨੂੰ। ਇਹ ਪਾਤੇ ਆਪਾਂ ਸੋਗੀ, ਹੁਣ ਇਹ ਕੁੱਟੂਗਾ ਮਨੀ। ਇਹ ਜੀ ਚੰਗੀ ਤਰ੍ਹਾਂ ਉਬਲਣ ਲੱਗ ਪਈ, ਉਹਨੂੰ ਕੀ ਕਹੀਦਾ, ਖੀਰ।
ਇਹ ਬਦਾਮ ਤੇ ਕਾਜੂ ਆਪਾਂ ਉਹ ਕਰ ਲਏ ਕਰਸ਼ ਜਿਹੇ ਮਾੜੇ ਮਾੜੇ, ਹੁਣ ਇਹਨਾਂ ਨੂੰ ਪਾ ਦਿੰਦੇ ਆ ਵਿੱਚ। ਰੱਖ ਦੇਣਾ, ਮੱਖੀ ਮੁੱਖੀ ਨਾ ਪਊਗੀ। ਗਿੱਲੇ ਸੀ ਨਾ, ਤਾਂ ਚੁੰਬੜ ਗਏ ਨਾ। ਇਹ ਦੇਖ ਲਓ ਜੀ, ਇਹ ਪਾਤੇ ਸੀ ਆਪਾਂ ਚੌਲ ਵੀ, ਬਦਾਮ ਵੀ, ਕਾਜੂ ਵੀ, ਸੌਗੀ ਵੀ। ਹੁਣ ਇਹਨੂੰ ਆਪਾਂ ਘੱਟ ਗੈਸ ਤੇ ਰਿੱਝੀ ਜਾਣ ਦਿੰਦੇ ਹਾਂ। ਉਹਨੂੰ ਆਪਾਂ ਥੋੜਾ ਚਿਰ ਹਜੇ ਰਹਿਣ ਦਿੰਦੇ ਹਾਂ ਏਦਾਂ ਹੀ। ਜਦੋਂ ਉਹ ਹੋ ਗਏ ਤਾਂ ਫਿਰ ਮਤਲਬ ਕਿ ਬਣਾਉਣੇ ਸ਼ੁਰੂ ਕਰਦੇ, ਥੋੜਾ ਕੁ ਚਿਰ ਉਹ ਆਟਾ ਹੋ ਲਵੇ। ਚਲੋ ਜੀ ਬਈ, ਆਪਾਂ ਅਸੀਂ ਕਿੰਨੇ ਚਿਰ ਬਾਅਦ ਚ ਉਹਨੂੰ ਕੀ ਕਹਿੰਦਾ ਟਰਾਈ ਕਰਨ ਲੱਗੇ ਪੂੜੇ ਬਣਾਉਣੇ। ਇੱਧਰ ਮੋਟੂ ਦਾ ਫੋਨ ਵੀ ਚੱਲਣ ਡਿਆ, ਦੇਖਦੇ ਆ। ਤੇ ਪਹਿਲਾਂ ਤੇਲ ਲਾ ਲਿਆ, ਹੁਣ ਆਪਾਂ ਪਾਵਾਂਗੇ ਉਹਨੂੰ ਕੀ ਕਹੀਦਾ ਆਟਾ। ਗੋਲ ਗੋਲ ਦੀ ਮੇਰੀ ਕੋਈ ਗਰੰਟੀ ਨਹੀਂ ਬਣੂਗਾ। ਪਹਿਲਾ ਪੂੜਾ ਨਹੀਂ ਗਾ ਉਹ, ਇਹ ਪਹਿਲਾ ਪੂੜਾ ਆਹ ਵਾਲਾ ਮੇਰੇ ਕੋਲ ਪਲਟਿਆ ਹੀ ਨਹੀਂ ਗਿਆ। ਇਹ ਆਪਾਂ ਕਾਵਾਂ ਨੂੰ ਪਾਵਾਂਗੇ। ਵੇਟ ਮੋਟੂ, ਥੋੜਾ ਚਿਰ ਬਸ, 5 ਮਿੰਟ ਓਨਲੀ। ਹੁਣ ਆਪਾਂ ਨਾ ਇਹਨੂੰ ਦੇਖਦੇ ਆਂ ਏਦਾਂ ਹਿਲਾ ਕੇ। ਹਿੱਲ ਗਿਆ? ਉਹ ਹਿੱਲ ਗਿਆ ਨਹੀਂ, ਸਾਰਾ ਟੁੱਟ ਗਿਆ। ਨਹੀਂ ਟੁੱਟਿਆ।
ਕਾਹਤੋਂ ਹਿਲਾਉਂਦੇ?
ਨਹੀਂ ਟੁੱਟਿਆ। ਟੁੱਟਿਆ ਨਹੀਂਗਾ, ਉਦਾਂ ਉਹ ਹੋ ਗਿਆ, ਇਕੱਠਾ ਹੋ ਗਿਆ ਵਿਚਾਰਾ, ਸ਼ੌਕ ਜਿਹਾ ਲੱਗ ਗਿਆ ਉਹਨੂੰ। ਪਲਟਣਾ ਬਹੁਤ ਔਖਾ ਹੈ। ਹੁਣ ਮਾੜਾ ਜਿਹਾ ਸੇਕ ਲੱਗ ਲਵੇ ਇਹਨੂੰ।
ਤਵੇ ਤੇ ਬਣਾਉਣਾ ਚਾਹੀਦਾ ਸੀ, ਨਾ ਕਿ ਫਰਾਈਂਗ ਪੈਨ।
ਤਵਾ ਆਪਣਾ ਨਾਨ ਉਹ ਦੂਜਾ ਨਾ, ਤਵੇ ਤੇ ਨਹੀਂ ਬਣਦਾ ਸਹੀ, ਉਹ ਨੌਨ ਸਟਿਕ ਨਹੀਂ ਨਾ, ਉਸ ਦੂਜਾ। ਲਓ ਜੀ, ਬਣ ਗਿਆ, ਉਹ ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ, ਬਣ ਗਿਆ। ਲਓ ਜੀ, ਇਹ ਇਦਾਂ ਦੇ ਤਾਂ ਬਣੇ ਆ ਥੋੜੇ ਰੋਟੀ ਟਾਈਪ, ਕਿਉਂਕਿ ਆਪਾਂ ਗੁੜ ਨਹੀਂ ਪਾਇਆ, ਸ਼ੱਕਰ ਪਾਈ ਆ। ਤੇ ਮਿੱਠੇ ਵੀ ਘੱਟ ਉਹਦੇ ਨਾਲ, ਅੱਗੇ ਨਾਲ, ਪਹਿਲੇ ਨਾਲੋਂ ਘੱਟ ਹੋਣੇ ਆ। ਨਹੀਂ, ਮਿੱਠੇ ਤਾਂ ਲੱਗਦੇ ਆ ਬਥੇਰੇ। ਹੁਣ ਕਾਵਾਂ ਨੂੰ ਪਾ ਦੇਣਾ।
ਇਹਨੂੰ ਤਾਂ ਦੇਖ ਲਓ ਪਹਿਲਾਂ।
ਆ ਗਈ ਆ। ਕਾਂ ਆਉਂਦੇ ਨਹੀਂ ਸੀ ਹੁੰਦੇ, ਹੁਣ ਆਉਣ ਲੱਗ ਪਏ। ਗਰਮੀ ਜ਼ਿਆਦਾ ਕਰਕੇ ਨਹੀਂ ਸੀ I think ਆਉਂਦੇ। ਚਲੋ ਜੀ, ਫਸਟ ਪੂੜਾ ਤਿਆਰ। ਇੱਧਰ ਖੀਰ ਵੀ ਦੇਖ ਲਈਏ, ਖੀਰ ਰਿੱਝੀ ਪਈ ਹੋਈ ਆ।
ਐਨ ਜਦੋਂ ਘੁਲ ਗਈ ਉਦੋਂ ਲਾਉਣੀ ਆ। 2 ਘੰਟੇ ਜਦ ਤੱਕ ਚੁੱਲ੍ਹੇ ਦਾ ਤਾਂ ਜਿੰਨਾ ਚਿਰ ਮਰਜ਼ੀ ਰਿੱਝੀ ਜਾਵੇ, ਗੈਸ ਦਾ ਥੋੜਾ ਹੋ ਜਾਂਦਾ। ਔਰ ਹਜੇ ਵੀ ਆਪਾਂ ਰਿੱਝੀ ਜਾਣ ਦੇਣੀ। ਸੈਕਿੰਡ ਪੂੜਾ।
ਮਿਠਾਸ ਆ ਨਾ ਇਹ ਚ, ਤਾਂ ਚੁੰਬੜਨ ਦਿਆ ਇਹ ਕੁਛ।
ਮਿਠਾਸ ਇਹ ਤੋਂ ਵੀ ਜ਼ਿਆਦਾ ਹੁੰਦੀ ਜਦੋਂ ਗੁੜ ਵਾਲੇ ਹੋਣ, ਉਦੋਂ ਤਾਂ ਬਹੁਤ ਔਖੇ ਬਣਦੇ ਆ ਉਹ, ਹਨਾ ਮੋਟੂ? ਗੁੜ ਵਾਲੇ ਤਾਂ ਬਹੁਤ ਔਖੇ ਬਣਦੇ ਆ।
ਨਹੀਂ, ਉਹ ਸੇਮ ਹੀ ਹੋ ਜਾਣਾ, ਗੁੜ ਉਦਾਂ ਘੁਲਿਆ ਹੀ ਹੋਣਾ ਪਾਣੀ 'ਚ।
ਚਲੋ ਹੁਣ ਤੁਹਾਨੂੰ ਅਸੀਂ ਮਿਲਦੇ ਆ ਸਾਰੇ ਪੂੜੇ ਬਣਾ ਕੇ, ਸਾਰੇ ਪੂੜੇ ਬਣਾ ਕੇ ਤੇ ਜਦੋਂ ਖੀਰ ਬਣ ਗਈ ਫੇਰ ਤੁਹਾਨੂੰ ਦਿਖਾਉਂਦੇ ਆ।
ਉਹ ਕਿਹੜਾ ਗਲੀਆਂ।
ਇੱਕ ਆਹ ਵਾਲਾ ਪੂੜਾ ਦੇਖ ਲਓ, ਮੈਂ ਨਵਾਂ, ਮੈਂ ਸ਼ੈਫ, ਮੈਂ ਮਤਲਬ ਕਿ ਫਸਟ ਟਾਈਮ ਕੱਲੀ ਨੇ ਬਣਾਏ ਉਹ।
ਇਦਾਂ ਹੀ ਉੱਪਰ ਨੂੰ ਕਰਕੇ ਤਲ ਲਓ।
ਨਹੀਂ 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 ਮਨੀ, ਨਹੀਂ ਮਨੀ, ਟਰਾਈ ਨਹੀਂ ਤੇ ਉਹ ਹੋ ਜਾਣਾ, ਟੂਟ ਜਾਏਗਾ।
ਟਰਾਈ ਟਰਾਈ
ਟੁੱਟਣਾ ਵੀ ਨਹੀਂ, ਮਤਲਬ ਜੋ ਟੱਕਾ ਕਰਕੇ ਏਦਾਂ ਡਿੱਗਣਾ ਤੇ ਛਿੱਟੇ ਜਿਹੜੇ ਇਹਦੇ ਪੈਣੇ ਆ। ਮਨੀ ਕਹਿੰਦਾ ਹੋਣਾ ਮੈਂ ਏਸੀ ਥੱਲੇ ਜਾਵਾਂ ਜਲਦੀ ਜਲਦੀ, ਕਿੱਥੇ ਛੁੱਟੀ 'ਚ ਫਸ ਗਿਆ ਮੈਂ ਖੀਰ ਪੂੜਿਆਂ 'ਚ। ਨਹੀਂ ਮਨੀ, ਨਹੀਂ ਮਨੀ, ਨਹੀਂ ਨਹੀਂ, ਮੈਂ ਕੁੱਟ ਦੇਣਾ ਤੈਨੂੰ। ਹੋਰ
ਕਰਕੇ ਦੇਖ ਲਓ।
ਨੋ।
ਉਹ ਬੈਟਰ ਨਹੀਂ ਹੋਣਾ, ਠੀਕ ਹੀ ਨਹੀਂ ਹੋਣਾ।
ਬਸ ਠੀਕ ਆ, ਵਧੀਆ।
1 2 3 4 ਅਸੀਂ ਨਹੀਂ ਕਰਨਾ। ਲਓ ਜੀ ਦਿਖਾ ਦਿਓ, ਇਹ ਆਪਣਾ ਜੀ ਦੂਜਾ ਪੂੜਾ। ਹੁਣ ਆਪਾਂ ਸਾਰੇ ਪੂੜੇ ਸਾਰੇ ਉਹਨੂੰ ਕੀ ਕਹੀਦਾ ਬਣਾ ਕੇ ਫੇਰ ਤੁਹਾਨੂੰ ਮਿਲਦੇ ਆ। ਨਾਲੇ ਮੈਂ ਮੋਟੂ ਨਾਲ ਓਨਾ ਚਿਰ ਗੱਲ ਕਰ ਲਾਂ। ਬਾਏ ਬਾਏ ਜੀ, ਫੇਰ ਮਿਲਦੇ ਆ। ਖੀਰ ਬਣਾਈ ਵੀ ਦਿਖਾਵਾਂਗੇ ਤੁਹਾਨੂੰ, ਸਾਰੇ ਪੂੜੇ ਵੀ ਦੇਖਾਂ ਕਿੰਨੇ ਬਣੇ। ਲਓ ਜੀ ਇਹ ਆਪਾਂ ਬਣਾ ਲਏ ਜੀ ਪੂੜੇ। ਲਾਸਟ ਬਣਨੇ ਆ ਦੋ, ਇੱਕ ਬਣੂਗਾ ਮੈਨੂੰ ਲੱਗਦਾ ਬਸ। ਇੱਕ ਪਾਇਆ ਹੋਇਆ ਤੇ ਇਹ ਖੀਰ, ਖੀਰ ਦੇਖ ਲਓ ਅਜੇ ਵੀ ਰਿੱਝੀ ਜਾਂਦੀ ਐਨ। ਜਦੋਂ ਘੁਲ ਗਈ ਫੇਰ ਆਪਾਂ ਨੂੰ ਕੀ, ਜਦੋਂ ਐਨ ਘੁਲ ਗਈ ਫੇਰ ਲਾਵਾਂਗੇ। ਤਾਂ ਦੇਖੋ ਪਸੀਨਾ, ਬਹੁਤ ਗਰਮੀ ਆ। ਇਹ ਜੀ ਆਪਣੀ ਖੀਰ ਹੋ ਗਈ ਆ ਤਿਆਰ ਤੇ ਆਪਾਂ ਟੇਸਟ ਕਰ ਨਹੀਂ ਸਕਦੇ ਅਜੇ ਕਿਉਂਕਿ ਆਪਾਂ ਬਾਬਾ ਜੀ ਵਾਸਤੇ ਕੱਢਣੀ ਆ। ਪਹਿਲਾਂ ਬਾਬਾ ਜੀ ਲਈ ਕੱਢ ਲਾਂਗੇ ਤੇ ਉਹ ਪੂੜੇ ਜਿਹੜੇ ਉਹ ਮੈਂ ਸਾਰੇ ਬਣਾ ਲਏ। ਤੇ ਹੁਣ ਆਪਾਂ ਕੱਢ ਲਾਂਗੇ ਪਹਿਲਾਂ ਖੀਰ, ਫੇਰ ਆਪ ਖਾਈ ਦੀ ਆ। ਇਹ ਆਪਾਂ ਖੀਰ ਕੱਢ ਲਈ। ਪੂੜੇ ਦੋ ਪਤਲੇ ਪਤਲੇ ਜਿਹੜੇ ਸੋਹਣੇ ਬਣੇ ਉਹ ਬਾਬਾ ਜੀ ਲਈ ਕੱਢਾਂਗੇ, ਬਾਕੀ ਆਪਾਂ ਰੱਖ ਲਾਂਗੇ।
ਇਹ ਆਪਾਂ ਪੂੜੇ ਕੱਢ ਲਏ ਆ ਬਾਬਾ ਜੀ ਦੇ। ਮਨੀ ਦਾ ਬਾਬਾ ਜਦੋਂ ਜਾਊ ਸ਼ਾਮ ਨੂੰ, ਉਦੋਂ ਨਾਲ ਲੈ ਜਾਊਗੇ। ਤੇ ਤੁਸੀਂ ਵੀ ਬਣਾ ਕੇ ਦੇਖ ਲਿਓ ਜੀ, ਇਹੋ ਬਣਾ ਕੇ ਦੇਖਿਓ। ਸਾਉਣ ਦੇ ਮਹੀਨੇ 'ਚ ਆਪਾਂ ਪੰਜਾਬੀ ਤਾਂ ਸਾਰੇ ਹੀ ਬਣਾਉਂਦੇ ਆ ਖੀਰ ਪੂੜੇ, ਤੇ ਮੈਂ ਵੀ ਇਦਾਂ ਹੀ ਸਿੱਖੇ ਹੋਏ ਆ, ਤੇ ਤੁਸੀਂ ਵੀ ਜ਼ਰੂਰ ਬਣਾ ਕੇ ਦੇਖਿਓ। ਮੈਂ ਵੀ ਟਰਾਈ ਕੀਤੇ ਸੀ ਤਾਂ ਬਹੁਤ ਵਧੀਆ ਬਣੇ, ਤੁਸੀਂ ਵੀ ਟਰਾਈ ਕਰਿਓ। ਤੇ ਖੀਰ ਵੀ ਦੇਖ ਲਓ ਕਿੰਨੀ ਵਧੀਆ ਬਣੀ ਹੋਈ ਆ। ਐਨ ਘੁਲ ਗਈ, ਹਜੇ ਵੀ ਰਿੱਝੀ ਜਾਂਦੀ ਆ, ਬੰਦ ਕਰਦਾ ਇਹਨੂੰ। ਤੇ ਪਲੀਜ਼ ਜਿਹਨਾਂ ਜਿਹਨਾਂ ਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਸਾਡਾ ਚੈਨਲ ਪਲੀਜ਼ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨੋਟੀਫਿਕੇਸ਼ਨ ਜ਼ਰੂਰ ਔਨ ਕਰਿਆ ਕਰੋ। ਬਾਏ ਬਾਏ ਜੀ ਸਾਰਿਆਂ ਨੂੰ।
ਵਧੀਆ ਬਣੇ?
ਹੈਂ?
ਵਧੀਆ ਬਣੇ?
ਬਹੁਤ ਸੋਹਣੇ ਆ। ਠੰਡੇ ਆ।
ਦੇਖ ਲਓ ਬਈ, ਮੈਂ ਅੱਜ ਹੀ ਖੀਰ ਪੂੜੇ ਬਣਾਏ ਤੇ ਦੇਖ ਲਓ ਮੀਂਹ ਪੈ ਗਿਆ, ਸ਼ਗਨ ਹੋ ਗਿਆ ਖੀਰ ਪੂੜੇ ਬਣਾਇਆਂ ਦਾ, ਤੇ ਮੀਂਹ ਆ ਗਿਆ, ਦੇਖ ਲਓ ਕਿੰਨਾ ਤੇਜ਼। ਹਜੇ ਹੁਣੇ ਮਨਵੀਰ ਦੇ, ਹਜੇ ਹੁਣੇ ਹੀ ਅਸੀਂ ਨਾ ਉਹ ਖੀਰ ਪੂੜੇ, ਮਤਲਬ ਕਿ ਮੈਂ ਬਣਾ ਟਾਈਮ ਨਾਲ ਲਏ ਸੀ, ਤੇ ਮਨੀ ਦੀ ਦਾਦੀ ਨੇ ਤੇ ਮਨੀ ਨੇ ਹੁਣੇ ਪਾ ਕੇ ਦਿੱਤੇ ਆ ਮਨੀ ਦੇ ਬਾਬੇ ਨੂੰ। ਨਾਲੇ ਅਸੀਂ ਚੋਰੀ ਚੋਰੀ ਬਾਬੇ ਦੀ ਵੀਡੀਓ ਬਣਾਈ, ਵਿੱਚ ਐਡ ਕੀਤੀ। ਤੇ ਇਹ ਦੇਖ ਲਓ ਭਈ ਨਾਲ ਹੀ ਮੀਂਹ ਆ ਗਿਆ। ਦੇਖਿਆ ਬਾਬਿਆਂ ਦਾ ਚਮਤਕਾਰ? ਇਦਾਂ ਹੀ ਪੁੱਛਾਂ ਵਾਲੇ ਬਾਬੇ ਕਰਦੇ ਹੁੰਦੇ ਆ। ਦੇਖਿਆ, ਅਸੀਂ ਕਿਹਾ ਸੀ ਖੀਰ ਪੂੜੇ ਬਣਾ, ਪੈ ਗਿਆ ਕਿ ਨਹੀਂ ਮੀਂਹ? ਦੇਖ ਲਓ, ਮੀਂਹ ਪੈ ਗਿਆ। ਮਜ਼ਾਕ ਕਰਦੀ ਆ ਉਹ, ਪਰ ਸਹੀ ਗੱਲ ਆ, ਖੀਰ ਪੂੜੇ ਬਣਾਏ ਤਾਂ ਮੀਂਹ। ਉਸ ਟਾਈਮ ਤਾਂ ਇੰਨੀ ਧੁੱਪ ਸੀਗੀ, ਬਿਲਕੁਲ ਵੀ ਉਮੀਦ ਨਹੀਂ ਸੀ ਕੋਈ ਮੀਂਹ ਪੈਣ ਦੀ, ਬਾਅਦ ਚ ਪਿਆ ਮੀਂਹ। ਦੇਖ ਲਓ ਕਿੰਨਾ ਮੀਂਹ ਆ। ਪਲੀਜ਼ ਸਾਡਾ ਚੈਨਲ ਜ਼ਰੂਰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਕਰ ਦਿਆ ਕਰੋ। ਬਾਏ ਬਾਏ ਸਾਰਿਆਂ ਨੂੰ।